ਮੈਚ ਭਾਜੀ ਸਾਡਾ ਨਾ ਆਪਣਾ ਤੀਸਰਾ ਫਾਈਨਲ ਚ ਆ ਗਏ ਸੀ ਨਿਊਜ਼ੀਲੈਂਡ ਨਾਲ, ਤੇ ਇੱਕ ਤੇ ਕਲੀਮੁੱਲਾ ਦੇ ਸੱਟ ਲੱਗ ਗਈ ਥੋੜ੍ਹੀ ਜਿਹੀ, ਉਹ ਅਨਫਿਟ ਹੋ ਗਿਆ। ਦੂਜਾ ਬਲਾਲ ਦਾ ਨਾ ਲੱਕ ਥੋੜ੍ਹਾ ਜਿਹਾ ਹਾਰਡ ਹੋ ਗਿਆ, ਇਸ ਕਰਕੇ ਸਾਡੇ ਦੋ ਜਿਹੜੇ ਮੇਨ ਰੇਡਰ ਆ, ਉਹਨਾਂ ਦੇ ਥੋੜ੍ਹੇ ਜਿਹੇ ਸੱਟਾਂ ਲੱਗ ਗਈਆਂ ਸੀ। ਫਿਰ ਸਾਡੇ ਰੇਡਰ ਸਾਨੂੰ ਦੂਜੇ ਛੱਡਣੇ ਪਏ। ਜਾਫ ਲੈਣ ਨੇ ਵੀ ਬੜੀ ਕੋਸ਼ਿਸ਼ ਕੀਤੀ ਆ ਜੱਫੇ ਮਾਰਨ ਦੀ, ਛੇ ਸੱਤ ਜੱਫੇ ਪਾਏ ਆ, ਲੇਕਿਨ ਸਾਡੇ ਰੇਡਰ ਨੂੰ ਜੱਫੇ ਥੋੜ੍ਹੇ ਜਿਹੇ ਵੱਧ ਹੋ ਗਏ ਤਾਂ ਕਰਕੇ। ਤੇ ਦੂਜਾ ਭਾਜੀ ਉਹਨਾਂ ਬਾਮ ਵੀ ਨਾ, ਅਸੀਂ ਰੌਲਾ ਵੀ ਪਾਇਆ ਵਾ, ਫਿਰ ਉਹ ਕਹਿੰਦੇ ਕਿ ਨਹੀਂ ਹੁਣ ਮੈਚ ਚੱਲਣ ਦਿਆ, ਤੁਸੀਂ ਮੈਚ ਹੋ ਲੈਣ ਦਿਓ। ਉਹਨਾਂ ਬਾਮ ਵੀ ਭਾਈ ਬਹੁਤ ਲਾ ਲਈ। ਜਾਂ ਤੇ ਫੈਡਰੇਸ਼ਨ ਦਾ ਰੂਲ ਜਿਹੜਾ ਹੈ ਨਾ, ਉਹ ਰੂਲ ਨੂੰ ਫਿਰ ਅੱਗੇ ਆਪਾਂ ਨੂੰ ਚਲਾਉਣਾ ਵੀ ਚਾਹੀਦਾ ਹੈ। ਹੁਣ ਸਾਡੇ ਰੇਡਰਾਂ ਕਿਸੇ ਵੀ ਬਾਮ ਨਹੀਂ ਲਾਈ, ਉਹਨਾਂ ਭਾਈ ਅਸੀਂ 15 ਮਿੰਟ ਰੌਲਾ ਪਾਈ ਰੱਖਿਆ, ਫਿਰ ਸਾਨੂੰ ਬਾਸੀ ਭਾਈ ਨੇ ਆਖਿਆ ਤੁਸੀਂ ਖੇਡੋ, ਕੋਈ ਚੱਕਰ ਨਹੀਂ, ਫਿਰ ਅਸੀਂ ਖੇਡ ਪਏ ਭਾਜੀ ਉਹਨਾਂ ਦੇ ਕਹਿਣ ਤੇ। ਲੇਕਿਨ ਇਹ ਜ਼ਿਆਦਤੀ ਹੋਈ ਸਾਡੇ ਨਾਲ ਭਾਜੀ ਜਿਹੜੀ ਉਹਨਾਂ ਬਾਮ ਲਾਈ ਆ।
ਤੇ ਭਾਜੀ ਫਿਰ ਬਾਮ ਦੀ ਗੱਲ ਜਿਹੜੀ ਆ, ਇਹ ਹੁਣ ਤੁਸੀਂ ਕਹਿ ਰਹੇ ਹੋ, ਪਿਛਲੇ ਵਾਰ ਵੀ ਇਹ ਮੁੱਦਾ ਤੁਸੀਂ ਉਠਾਇਆ ਸੀ, ਉਦੋਂ ਪਲੇਅਰ ਬਾਹਰ ਕੀਤੇ ਗਏ, ਬਾਹਰ ਕੱਢੇ ਗਏ। ਹਾਂਜੀ। ਪਰ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਉਦੋਂ ਤੋਂ ਇਹ ਬੜਾ ਸਖਤ ਫੈਸਲਾ ਲਿਆ ਸੀ ਕਿ ਇਹ ਫੈਸਲਾ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਇਹ ਸਹੀ ਹੋਊਗੀ।
ਅਸੀਂ ਭਾਜੀ ਆਖਿਆ ਸਾਡੇ ਰੇਡਰ, ਉਹ ਆਂਹਦੇ ਤੁਹਾਡੇ ਰੇਡਰ ਨੂੰ ਲੱਗੀ ਆ। ਅਸੀਂ ਆਖਿਆ ਭਾਈ ਜਿਹੜਾ ਸਾਡੇ ਰੇਡਰ ਨੂੰ ਬਾਮ ਲੱਗੀ ਆ, ਤੁਸੀਂ ਬਾਹਰ ਕੱਢ ਦਿਓ, ਅਸੀਂ ਮੰਨਾਂਗੇ, ਲੇਕਿਨ ਜੇ ਉਹਨਾਂ ਦੇ ਜਿਨ੍ਹਾਂ ਰੇਡਰਾਂ ਨੇ ਬਾਮ ਲਾਈ ਆ, ਉਹਨਾਂ ਨੂੰ ਵੀ ਬਾਹਰ ਕੱਢੋ ਫਿਰ।